ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਨਹਾ ਨੂਹ ਲਈ ਆ, ਬਸ ਆਪਾਂ ਹੋ ਗਏ ਆ ਰੈਡੀ ਨਹਾ ਕੇ। ਤੇ ਮੈਂ ਨਾ ਤੁਹਾਨੂੰ ਅੱਜ ਇੱਕ ਚੀਜ਼ ਬਣਾ ਕੇ ਦਿਖਾਉਣੀ ਆ ਕਿ ਜਿਨ੍ਹਾਂ ਦੇ ਘਰ ਜੂਸਰ ਨਹੀਂ ਹੁੰਦੇ ਫਿਰ ਉਹ ਜੂਸ ਕਿਵੇਂ ਬਣਾਉਣ, ਕਿਉਂਕਿ ਦਿਲ ਤਾਂ ਸਾਰਿਆਂ ਦਾ ਕਰਦਾ ਕਿ ਜੂਸ ਪੀਏ। ਤੇ ਜਿਵੇਂ ਹੁਣ ਆਪਾਂ ਤਰਬੂਜ ਦਾ ਜੂਸ ਬਣਾਉਣਾ, ਤਰਬੂਜ ਖਾਣ ਨੂੰ ਸਾਰਿਆਂ ਦਾ ਜੀ ਕਰਦਾ, ਪਰ ਕੱਟਣਾ ਕੋਈ ਨਹੀਂ ਚਾਹੁੰਦਾ, ਕਿਉਂਕਿ ਉਹ ਕੱਟਣਾ ਬਹੁਤ ਔਖਾ ਤਰਬੂਜ, ਉਹਦੇ ਵਿੱਚੋਂ ਬੀਜ ਵਗੈਰਾ ਜਿਹੜੇ ਵਿੱਚ ਫਸੇ ਪਏ ਹੁੰਦੇ ਨੇ ਉਹ ਕੱਢਣੇ ਬਹੁਤ ਔਖੇ ਨੇ, ਹਨਾ। ਤੇ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਕਿ ਕੱਟ ਕੇ ਤਾਂ ਕੋਈ ਦੇ ਦੇ, ਸਵਾਦ ਤਾਂ ਬਹੁਤ ਲੱਗਦਾ ਵੀ ਫਿਰ ਖਾ ਤਾਂ ਫਟਾਫਟ ਲਈਏ। ਖਾਣਾ ਸਾਰੇ ਚਾਹੁੰਦੇ ਨੇ ਤਰਬੂਜ ਨੂੰ, ਪਰ ਕੱਟਣਾ ਕੋਈ ਨਹੀਂ ਚਾਹੁੰਦਾ ਉਹਨੂੰ। ਤੇ ਲਓ ਜੀ, ਜੂਸਰ ਨਾ ਹੋਵੇ ਤੇ ਤਰਬੂਜ ਦਾ ਜੂਸ ਕਿਵੇਂ ਬਣਾਈਏ ਹੁਣ ਅਸੀਂ? ਤੇ ਕਿਉਂਕਿ ਮੈਂ ਤੁਹਾਨੂੰ ਤਾਂ ਪਹਿਲਾਂ ਹੀ ਕਹਿ ਰਹੀ ਹਾਂ ਜੂਸਰ ਵਾਲੀ ਗੱਲ, ਕਿਉਂਕਿ ਮੈਨੂੰ ਪਤਾ ਹੈ ਵੀ ਭੈਣਾਂ ਨੇ ਬਾਅਦ ਚ ਇਹੀ ਕਹਿਣਾ ਕਿ ਇਹ ਤਾਂ ਜੂਸਰ ਨਾਲ ਵੀ ਹੋ ਜਾਣਾ ਸੀਗਾ, ਹਨਾ। ਤੇ ਹਰ ਇੱਕ ਦੇ ਘਰ ਦੇ ਵਿੱਚ ਜੂਸਰ ਨਹੀਂ ਹੁੰਦੇ, ਤੇ ਇਸ ਕਰਕੇ ਆਪਾਂ ਹਰ ਇੱਕ ਨੂੰ ਨਾਲ ਲੈ ਕੇ ਚੱਲਦੇ ਹਾਂ। ਆਪਾਂ ਨਿਚਲੇ ਲੈਵਲ ਤੋਂ ਸ਼ੁਰੂ ਕਰਦੇ ਹਾਂ ਹਰ ਇੱਕ ਚੀਜ਼, ਹਨਾ। ਤੇ ਹੁਣ ਤੁਸੀਂ ਇਹ ਨਾ ਕਿਹੋ ਕਿ ਅੱਜ ਕੱਲ੍ਹ ਕਿਹਦੇ ਨਹੀਂ ਹੈਗੇ, ਨਹੀਂ ਹੈਗੇ ਜੀ। ਹੁਣ ਮੈਂ ਨਾਮ ਤਾਂ ਲੈਣਾ ਨਹੀਂ ਹੈਗਾ ਕਿਹਦੇ ਨਹੀਂ ਹੈਗੇ। ਤੇ ਬਹੁਤ ਲੋਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਘਰ 'ਚ ਅਜੇ ਜੂਸਰ ਵਗੈਰਾ ਨਹੀਂ ਹੈਗੇ, ਹਨਾ। ਤੇ ਚਲੋ ਪਰਮਾਤਮਾ ਨੇ ਜਿਨ੍ਹਾਂ ਜਿਨ੍ਹਾਂ ਨੂੰ ਬਖਸ਼ੇ ਹੋਏ ਨੇ, ਪਰਮਾਤਮਾ ਹੋਰ ਦਾਤਾਂ ਬਖਸ਼ੇ ਸਾਰਿਆਂ ਨੂੰ। ਤੇ ਜੀ ਤਾਂ ਸਾਰਿਆਂ ਦਾ ਹੀ ਕਰਦਾ ਹੁੰਦਾ ਹਰ ਇੱਕ ਚੀਜ਼ ਨੂੰ। ਤੇ ਅੱਜ ਆਪਾਂ ਉਹਨਾਂ ਲਈ ਤਰਬੂਜ ਦਾ ਜੂਸ ਬਣਾਵਾਂਗੇ ਜਿਨ੍ਹਾਂ ਦੇ ਘਰ ਜੂਸਰ ਨਹੀਂ ਹੈਗੇ। ਹੁਣ ਮੈਂ ਇਹੀ ਮੰਨ ਕੇ ਚੱਲਦੀ ਹਾਂ ਕਿ ਮੇਰੇ ਘਰ ਵੀ ਜੂਸਰ ਨਹੀਂ ਹੈਗਾ। ਜੇ ਮੇਰੇ ਘਰੇ ਜੂਸਰ ਨਹੀਂ ਹੈਗਾ ਤਾਂ ਫਿਰ ਮੈਂ ਕੀ ਤਰਬੂਜ ਦਾ ਜੂਸ ਨਾ ਪੀਵਾਂ? ਤੇ <laughs> ਜੂਸ ਤਾਂ ਪੀਣਾ ਹੀ ਆ। ਸੋ ਜੂਸ ਵੀ ਪੀਣਾ ਹੈ ਔਰ ਸੌਖੇ ਤਰੀਕੇ ਨਾਲ ਪੀਣਾ ਹੈ ਔਰ ਬੀਜ ਵੀ ਅਲੱਗ ਚਾਹੀਦੇ ਆ ਸਾਨੂੰ, ਹਨਾ, ਵੀ ਉਹ ਅਲੱਗ ਹੋ ਜਾਣ। ਚਲੋ ਆਪਾਂ ਫਿਰ ਉਹ ਅੱਜ ਜੂਸ ਬਣਾਉਣੇ ਆ ਜਿਨ੍ਹਾਂ ਦੇ ਘਰ ਜੂਸਰ ਨਹੀਂ ਹੈਗੇ ਉਹਨਾਂ ਲਈ ਵੀ, ਔਰ ਜਿਨ੍ਹਾਂ ਦੇ ਘਰ ਜੂਸਰ ਹੈਗੇ ਨੇ ਪਰ ਜੂਸਰ ਦਾ ਬਹੁਤ ਖਿਲਾਰਾ ਪੈ ਜਾਂਦਾ, ਤੇ ਉਹਨਾਂ ਲਈ ਵੀ, ਸਾਰਿਆਂ ਲਈ ਹੈਗਾ ਇਹ, ਠੀਕ ਹੈ ਜੀ। ਜਿਹਨੂੰ ਜਿਹਨੂੰ ਸਹੀ ਲੱਗਿਆ ਉਹ ਤੁਸੀਂ ਜ਼ਰੂਰ ਇਹ ਜਿਹੜਾ ਮੈਥਡ ਹੈਗਾ ਉਹ ਯੂਜ਼ ਕਰ ਲਿਓ, ਠੀਕ ਹੈ। ਤੇ ਚਲੋ ਆਪਣੀ ਹਰ ਜਿਹੜੀ ਰੈਸਪੀ ਹੈ, ਹਰ ਜਿਹੜੀ ਰੈਮਡੀ ਹੈਗੀ ਆ, ਉਹ ਕਿਚਨ ਤੋਂ ਸ਼ੁਰੂ ਹੁੰਦੀ ਹੈ ਤੇ ਅੱਜ ਫੇਰ ਕਿਚਨ ਤੋਂ ਸ਼ੁਰੂ ਹੋਊਗੀ। ਚਲੋ ਚੱਲਦੇ ਹਾਂ ਆਪਾਂ ਕਿਚਨ 'ਚ ਫਿਰ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਆਪਣੀ ਰੈਸਪੀ, ਠੀਕ ਹੈ। ਆਪਾਂ ਵਾਟਰਮੈਲਨ ਆ ਜਿਹੜਾ ਉਹ ਲੈ ਲਿਆ, ਜਿੰਨਾ ਕੁ ਮੇਰੇ ਕੋਲ ਪਿਆ ਸੀ ਮੈਂ ਓਨਾ ਕੁ ਲੈ ਲਿਆ ਅੱਜ, ਕਿਉਂਕਿ ਖਤਮ ਕਰ ਚੁੱਕੇ ਹਾਂ ਅਸੀਂ। ਤੇ ਇਹ ਮੈਂ ਨਿੰਬੂ ਕੱਟ ਕੇ ਰੱਖੇ ਹੋਏ ਨੇ, ਠੀਕ ਹੈ। ਤੇ ਨਿੰਬੂ ਆ ਜਿਹੜੇ ਮੈਂ ਪਹਿਲਾਂ ਨਿਚੋੜ ਹੀ ਦਿੰਨੀ ਆ। ਦੇਖੋ ਜੀ, ਇੱਕ ਮੈਂ ਲਿਆ ਹੋਇਆ ਇਹ ਡੋਂਗਾ, ਉਹਦੇ ਵਿੱਚ ਰੱਖੀ ਹੋਈ ਆ ਆਪਾਂ ਆਟਾ ਛਾਣਨ ਵਾਲੀ ਛਾਣਨੀ, ਠੀਕ ਹੈ। ਧੋ ਲਈ ਸੀ ਇਹ ਮੈਂ, ਓ ਸੌਰੀ। ਲਓ ਜੀ, ਇਹਦੇ ਵਿੱਚ ਹੀ ਛਾਣਨੀ ਦੇ ਆਪਾਂ ਨਿੰਬੂ ਨਿਚੋੜਤਾ, ਠੀਕ ਹੈ ਜੀ। ਤੇ ਬੀਜ ਆ ਜਿਹੜੇ ਉੱਪਰ ਰਹਿ ਜਾਣਗੇ ਤੇ ਜੂਸ ਛਾਣਨੀ ਦੇ ਵਿੱਚ ਹੀ ਨੀਚੇ ਚਲੇ ਜਾਊਗਾ। ਇਹ ਸਟੀਲ ਵਾਲੀ ਛਾਣਨੀ ਹੈਗੀ ਹੈ ਜੀ, ਇਹ ਪਲਾਸਟਿਕ ਦੀ ਛਾਣਨੀ ਨਹੀਂ ਲੈਣੀ ਹੈਗੀ, ਸਟੀਲ ਵਾਲੀ ਛਾਣਨੀ ਲੈਣੀ ਹੈ ਤੁਸੀਂ। ਦੇਖਿਓ ਤੁਸੀਂ, ਮਿੰਟੋ ਮਿੰਟੀ ਆਪਾਂ ਤਰਬੂਜ ਦਾ ਜੂਸ ਹੈ ਜਿਹੜਾ ਬਣਾ ਕੇ ਤੁਹਾਨੂੰ ਪਿਆ ਦੇਣਾ। ਇਹ ਨਾ ਮੈਂ ਲਏ ਸੀਗੇ ਚਾਰ ਨਿੰਬੂ, ਪਰ ਇੱਕ ਖਰਾਬ ਨਿਕਲ ਗਿਆ, ਸੁੱਕਿਆ ਪਿਆ, ਤੇ ਤਿੰਨ ਬਹੁਤ ਨੇ ਮੈਨੂੰ ਲੱਗਦਾ ਸਾਨੂੰ। ਜ਼ਿਆਦਾ ਖੱਟੇ ਨਹੀਂ ਹੈਗੇ, ਇਸ ਕਰਕੇ ਮੈਂ ਇਹ 'ਚ ਤਿੰਨ ਪਾ ਰਹੀ ਹਾਂ। ਲਓ ਜੀ, ਨਿੰਬੂ ਦਾ ਕੰਮ ਹੋ ਗਿਆ ਖਤਮ।
ਹੁਣ ਆਪਾਂ ਇਹਦੇ ਚ ਪਾਤਾ ਨਮਕ। ਨਮਕਦਾਨੀ ਮੈਂ ਤੁਹਾਨੂੰ ਦਿਖਾਉਂਦੀ ਨਹੀਂ ਕਿਉਂਕਿ ਨਮਕਦਾਨੀ ਸਾਡੀ ਦਿਖਾਉਣ ਵਾਲੀ ਹੈ ਨਹੀਂਗੀ, ਜਦੋਂ ਨਵੀਂ ਲਿਆਂਦੀ ਉਦੋਂ ਦਿਖਾਉਂਗੀ, ਠੀਕ ਹੈ ਜੀ। ਲਓ ਹੁਣ ਲੈ ਲਿਆ ਆਪਾਂ ਇਹ ਤਰਬੂਜ, ਕਿਉਂਕਿ ਤਰਬੂਜ ਹੁਣ ਭੈਣਾਂ ਕਹਿਣਗੀਆਂ ਕਾਲੇ ਲਿਫਾਫੇ ਦੇ ਵਿੱਚ ਨਾ ਲਪੇਟਿਆ ਕਰੋ, ਬਾਹਲਾ ਹੀ ਕੁਝ ਦੇਖਣਾ ਪੈਂਦਾ। ਭੈਣਾਂ ਤਾਂ ਫਿਰ ਮੈਨੂੰ ਟੋਕਦੀਆਂ ਟੱਕਦੀਆਂ ਵਾਹਵਾ ਹੀ ਰਹਿੰਦੀਆਂ ਨੇ। ਵੈਸੇ ਤਾਂ ਤੁਸੀਂ ਸਹੀ ਸਲਾਹ ਦਿੰਦੇ ਹੁੰਦੇ ਆ ਕਿ ਇਦਾਂ ਨਾ ਕਰੋ, ਇਦਾਂ ਨਾ ਕਰੋ, ਪਰ ਹੋ ਜਾਂਦਾ ਹੁੰਦਾ ਜੀ ਰੂਟੀਨ ਦੇ ਵਿੱਚ, ਕੀ ਕਰੀਏ, ਕਿਉਂਕਿ ਜਦੋਂ ਲੈ ਕੇ ਆਉਣੇ ਆ ਨਾ ਉਹ ਵੀ ਕਾਲੇ ਲਿਫਾਫੇ 'ਚ ਹੀ ਦਿੰਦੇ ਨੇ ਜੀ ਪਾ ਕੇ, ਉਵੇਂ ਹੀ ਲਪੇਟ ਲਪੂਟ ਕੇ ਜੇ ਰੱਖ ਦਈਦਾ ਫਿਰ ਆਪਾਂ। ਆਹ ਲਓ, ਆਹ ਤਰਬੂਜ ਆ ਜਿਹੜਾ, ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਿਆ, ਠੀਕ ਹੈ। ਲਓ ਲਓ, ਇਦਾਂ ਕਰਕੇ ਨਾ ਇਦਾਂ ਫਾੜੀਆਂ ਕਰ ਲਈਆਂ, ਇਹਨੂੰ ਵਿਚਾਲਿਓਂ ਫੇਰ ਕੱਟ ਲਓ। ਬਸ ਇਦਾਂ ਮੋਟਾ ਮੋਟਾ ਜਿਹਾ ਕੱਟ ਕੇ ਰੱਖ ਲਓ, ਬੀਜ ਕੱਢਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਲਓ ਜਿਵੇਂ ਇਦਾਂ ਲੰਬਾ ਕੱਟੋਗੇ ਫਿਰ ਉਹਨੂੰ ਵਿਚਾਲਿਓਂ ਜ਼ਰੂਰ ਇਸ ਤਰ੍ਹਾਂ ਕੱਟ ਲਓ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਦੂਰੋਂ ਦਿਖ ਵੀ ਰਿਹਾ ਕਿ ਨਹੀਂ ਦਿਖ ਰਿਹਾ ਪਤਾ ਨਹੀਂ ਮੈਨੂੰ। ਤੇ ਆਹ ਲਓ, ਇਸ ਤਰ੍ਹਾਂ ਆਪਣੇ ਕੋਲੇ ਛਾਣਨੀ ਹੈਗੀ ਆ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਹੁਣ ਮੇਰਾ ਨਾ ਸਟੈਂਡ ਹੈਗਾ ਜਿਹੜਾ ਇਹ ਟੁੱਟਿਆ ਪਿਆ, ਮਸਾਂ ਹੀ ਕੰਮ ਜਿਹਾ ਕਰਦਾ ਇਹ, ਤੇ ਆਪਣਾ ਨਵਾਂ ਆ ਜਾਊਗਾ ਨਾ ਸਟੈਂਡ ਜਦੋਂ। ਆਹ ਲਓ, ਬਸ ਆਪਾਂ ਕੀ ਕਰਨਾ ਹੈ, ਇਦਾਂ ਕਰਨਾ ਬਸ ਇਹਨੂੰ ਇਹਦੇ ਵਿੱਚ, ਠੀਕ ਹੈ। ਸਟੀਲ ਦੀ ਛਾਣਨੀ ਲੈ ਲਿਓ, ਉਹਦੇ ਵਿੱਚ ਤਰਬੂਜ ਨੂੰ ਇਦਾਂ ਕੱਟ ਕੇ ਇਹਦੇ 'ਚ ਇਦਾਂ ਘੁਮਾ ਦਿਓ। ਹੁਣ ਪਤਾ ਨਹੀਂ ਭੈਣਾਂ ਕੀ ਕੀ ਕਹਿਣਗੀਆਂ ਕਿ ਇਹਨੂੰ ਜੂਸਰ ਦੇ ਵਿੱਚ ਕਰ ਲਓ, ਉਹਦੇ ਵਿੱਚ ਬੀਜ ਨਿਕਲ ਜਾਂਦੇ ਆ, ਇਹਨੂੰ ਉਹਦੇ 'ਚ ਕਰ ਲਓ। ਉਹ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਜੂਸਰ ਦੇ ਵਿੱਚ ਕਰ ਲਓ, ਹਨਾ, ਪਰ ਬਹੁਤ ਘਰ ਇਹੋ ਜਿਹੇ ਹੁੰਦੇ ਨੇ ਜਾਂ ਬਹੁਤ ਸਾਰੀਆਂ ਭੈਣਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਕੋਲ ਜੂਸਰ ਨਹੀਂ ਹੁੰਦਾ। ਲਓ ਮੈਂ ਵਿੱਚ ਟੇਢੀ ਜਿਹੀ ਕਰਕੇ ਰੱਖ ਲਈ ਆ ਤਾਂ ਥੋੜ੍ਹਾ ਸੌਖਾ ਹੋ ਜਾਂਦਾ। ਇਹਨੂੰ ਮੈਂ ਥੋੜ੍ਹਾ ਜਿਹਾ ਹੋਰ ਕੱਟ ਲੈਂਦੀ ਹਾਂ ਤਾਂ ਹੋਰ ਸੌਖਾ ਰਹੂਗਾ, ਕਿਉਂਕਿ ਗੁਲਾਈ ਹੁੰਦੀ ਹੈ ਨਾ ਇਹਦੇ ਛਿਲਕੇ 'ਚ, ਤੇ ਫਿਰ ਥੋੜ੍ਹਾ ਔਖਾ ਹੋ ਜਾਂਦਾ। ਲਓ ਜੀ, ਆਹ ਖਤਮ ਕਰਤਾ ਆਪਾਂ। ਇਸੇ ਤਰੀਕੇ ਨਾਲ ਹੀ ਆਪਾਂ ਇਹ ਵਾਲੀ ਫਾੜੀ ਲੈ ਲਈ।
ਲਓ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੂਸ ਕਿਵੇਂ ਬਣਾਉਣਾ। ਆਹ ਦੇਖੋ, ਜਿਹੜੇ ਇਹਦੇ ਬੀਜ ਸੀਗੇ ਉਹ ਆਹ ਆ ਗਏ ਨੇ ਬੀਜ, ਠੀਕ ਹੈ। ਬੀਜ ਇਹਦੇ ਛਾਣਨੀ 'ਚ ਰਹਿ ਗਏ ਤੇ ਜੂਸ ਹੈ ਜਿਹੜਾ ਇਹਦਾ, ਆਹ ਦੇਖੋ ਆਪਾਂ ਨੂੰ ਆਹ ਮਿਲ ਗਿਆ। ਇਸ ਤਰੀਕੇ ਨਾਲ ਮੈਂ ਸਾਰੇ ਜਿਹੜੇ ਤਰਬੂਜ ਹੈਗਾ ਜਿੰਨਾ ਵੀ, ਉਹਨੂੰ ਇਦਾਂ ਹੀ ਕਰ ਲੂੰਗੀ ਤੇ ਉਹਦਾ ਜੂਸ ਬਣ ਜਾਊਗਾ। ਬੜਾ ਹੀ ਸੌਖਾ ਤਰੀਕਾ ਹੈ ਜੀ। ਆਹ ਦੇਖ ਸੰਦੀਪ, ਤਰਬੂਜ ਲਿਆਂਦਾ ਤੇ ਛਾਣਨੀ ਦੇ ਵਿੱਚ ਇਸ ਤਰ੍ਹਾਂ ਕੀਤਾ, ਸਾਰਾ ਜੂਸ ਨਿਕਲੂਗਾ। ਨਿਕਲਿਆ ਨਾ? ਜਮਾਂ ਹੀ ਸੌਖਾ। ਤੇ ਬੀਜ ਸਾਰੇ ਇੱਥੇ ਰਹਿ ਜਾਣਗੇ ਇਹਦੇ ਵਿੱਚ, ਕਿਉਂਕਿ ਆਪਾਂ ਨੂੰ ਇਹਦੇ ਬੀਜ ਤੰਗ ਕਰਦੇ ਹੁੰਦੇ ਆ।
ਖਾਧਾ ਸੀ ਰਾਤ ਨੂੰ। ਬੜਾ ਸਵਾਦ ਆ ਖਾਦੇ ਸੀ ਅਸੀਂ ਵੀ ਰਾਤ।
ਹੂੰ ਹੂੰ ਜਦੋਂ ਜੂਸ ਬਣਾਉਣਾ ਹੋਵੇ ਨਾ, ਐ ਬਣਾ ਕੇ ਦੇ ਦਿਆ ਕਰ ਘਰੇ।
ਹਾਂ, ਵਧੀਆ।
ਹੈਂ?
ਐ ਵੀ ਵਧੀਆ।
ਹੋਰ ਆ ਤਾਂ ਬੜਾ ਵਧੀਆ।
ਇਹ ਤਾਂ ਮੈਨੂੰ ਤਾਂ ਬੜਾ ਪਸੰਦ ਆ।
ਇਹ ਗਰਮੀਆਂ 'ਚ ਵਧੀਆ ਚੀਜ਼ ਹੁੰਦਾ ਤਰਬੂਜ।
ਬਾਅਦ ਚ ਕੁਛ ਨਹੀਂ ਰਹਿ ਜਾਂਦਾ ਜਦੋਂ ਐਂਡ ਜਿਹਾ ਹੋ ਜਾਂਦਾ ਨਾ। ਹੁਣ ਚਿੱਟੇ ਹੋ ਤੇ ਬਾਅਦ ਚ ਨਾ ਜਾਲਾ ਜਿਹਾ ਬਣ ਜਾਂਦਾ।
ਹੁਣ ਤਾਂ ਬਹੁਤ ਵਧੀਆ ਨੇ। ਲਓ ਜੀ, ਇਸ ਤਰੀਕੇ ਨਾਲ ਨਾ ਮੈਂ ਸਾਰਾ ਬਣਾ ਲੂੰਗੀ। ਆ ਦੇਖੋ ਤੁਸੀਂ, ਆ ਜੂਸ ਬਣ ਗਿਆ। ਅਜੇ ਮੈਂ ਦੋ ਹੀ ਫਾੜੀਆਂ ਕੀਤੀਆਂ ਨੇ ਤੇ ਇਹਦੇ ਵਿੱਚੋਂ ਦੀ ਆ ਬੀਜ ਆ ਸਾਰੇ ਜਿਹੜੇ ਛਾਣਨੀ ਚ ਰਹਿ ਗਏ ਤੇ ਜੂਸ ਆਪਾਂ ਨੂੰ ਨੀਚੇ ਮਿਲ ਗਿਆ। ਮੈਨੂੰ ਸਾਰਾ ਬਣਾ ਲੈਣ ਦਿਓ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਜੂਸ ਆਪਣਾ ਬਣ ਗਿਆ। 10 ਕੁ ਮਿੰਟ ਲੱਗ ਗਏ ਮੈਨੂੰ ਹੌਲੀ ਹੌਲੀ ਕਰਦੀ ਨੂੰ, ਟਾਈਮ ਤਾਂ ਥੋੜਾ ਬਹੁਤਾ ਲੱਗਦਾ ਹੀ ਆ। ਤੇ ਛਾਣਨੀ ਦੇਖ ਲਓ ਤੁਸੀਂ, ਛਾਣਨੀ ਦੇ ਵਿੱਚ ਬੀਜ ਰਹਿ ਗਏ ਤੇ ਸਾਰਾ ਕਾਚਾ ਮਾਚਾ ਜਿਹੜਾ ਹੈਗਾ ਇਹ ਹੁਣ ਸੰਦੀਪ ਚੱਕੂਗੀ, ਛਾਣਨੀ ਧੋਊਗੀ। ਲਿਆ ਇਹਦੇ ਵਿੱਚ ਪਾਈਏ ਆਪਾਂ ਹੁਣ ਨਿੰਬੂ ਆਪਾਂ ਪਹਿਲਾਂ ਪਾ ਲਿਆ ਸੀ ਤੇ ਨਮਕ ਵੀ ਪਹਿਲਾਂ ਪਾ ਲਿਆ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬਰਫ਼, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਆਈਸ ਕਿਊਬ। ਲਓ, ਥੋੜੀ ਥੋੜੀ ਬੋਲਿਆ ਕਰਾਂ ਤੁਹਾਡੇ ਨਾਲ ਹੁਣ ਮੈਂ, ਹਨਾ। ਲਓ ਲਓ ਜੀ, ਬਹੁਤ ਜ਼ਿਆਦਾ ਨਹੀਂ ਆਪਾਂ ਪਾਉਂਦੇ ਹੈਗੇ। ਇਹਦੇ ਵਿੱਚ ਆਪਾਂ ਨਿੰਬੂ ਤੇ ਨਮਕ ਪਾ ਲਿਆ ਤੇ ਹੁਣ ਆਪਾਂ ਪਾਉਣੇ ਜੂਸ। ਵਾਹਿਗੁਰੂ। ਮੇਰੇ ਕੋਲੇ ਅੱਧਾ ਕੁ ਤਰਬੂਜ ਸੀਗਾ, ਉਹਦੇ ਚੋਂ ਇੰਨਾ ਕੁ ਬਣ ਗਿਆ। ਜਿੰਨਾ ਬਣ ਗਿਆ ਆਪਾਂ ਵਾਧੂ ਆ ਬਸ। ਅਸੀਂ ਤਿੰਨ ਜਾਣੇ ਆ, ਮੈਂ, ਸੰਦੀਪ ਤੇ ਬੀਬੀ, ਤੇ ਸਾਡੇ ਤਿੰਨ ਛੋਟੇ ਗਲਾਸ ਬਣ ਗਏ ਅੱਧੇ ਤਰਬੂਜ ਤੋਂ। ਲਓ ਜੀ, ਆਹ ਕੰਮ ਹੈਗਾ ਸੰਦੀਪ ਦਾ, ਬਾਕੀ ਸਾਰਾ ਕੁਝ ਚੱਕਣ ਦਾ। ਤੇ ਆਪਾਂ ਨੂੰ ਚਾਹੀਦੀ ਆ ਹੁਣ ਟਰੇ, ਤੇ ਫਿਰ ਆਪਾਂ ਬੀਬੀ ਨੂੰ ਵੀ ਪਿਆਉਣੇ ਆ। ਲਓ ਤੁਸੀਂ ਦੇਖੋ, ਨੇੜੇ ਕਰਕੇ ਦਿਖਾਵਾਂ ਤੁਹਾਨੂੰ। ਆਹ ਲਓ, ਕਿੰਨਾ ਸੋਹਣਾ ਜੂਸ ਬਣਿਆ ਹੈ ਤੇ ਦੇਸੀ ਤਰੀਕੇ ਨਾਲ, ਜਮਾਂ ਦੇਸੀ ਤਰੀਕੇ ਨਾਲ ਆਪਾਂ ਜੂਸ ਬਣਾਇਆ ਹੈਗਾ। ਤੇ ਲਓ, ਜੇ ਤੁਹਾਡੇ ਘਰ ਮਿਕਸੀ ਨਹੀਂ ਹੈਗੀ, ਟੈਨਸ਼ਨ ਨਾ ਲਿਓ।
ਲਓ ਜੀ, ਕਈ ਭੈਣਾਂ ਦੇ ਘਰ ਮਿਕਸੀ ਜਾਂ ਕੋਈ ਜੂਸਰ ਨਹੀਂ ਹੁੰਦਾ ਹੈਗਾ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਚੀਜ਼ ਸਭ ਦੇ ਘਰ ਹੋਵੇ। ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ, ਸਿਰਫ ਉਹਨਾਂ ਨੂੰ ਲੈ ਕੇ ਨਹੀਂ ਚੱਲ ਰਹੇ ਜਿਨ੍ਹਾਂ ਦੇ ਘਰੇ ਹਰ ਇੱਕ ਚੀਜ਼ ਹੈਗੀ ਹੈ। ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਜਿਨ੍ਹਾਂ ਦੇ ਘਰ ਇਹ ਚੀਜ਼ਾਂ ਨਹੀਂ ਹੈਗੀਆਂ। ਤੇ ਪਰ ਭੈਣਾਂ ਹੁਣ ਕਮੈਂਟ ਕਰਨ ਲੱਗ ਜਾਂਦੀਆਂ ਨੇ ਕਿ ਜੂਸਰ ਦੇ ਵਿੱਚੋਂ ਕੱਢ ਲਓ ਜੀ, ਉਹਦੇ ਚੋਂ ਕੱਢ ਲਓ ਜੀ, ਹਨਾ। ਪਰ ਕਿਉਂਕਿ ਇਹ ਸਾਰੀਆਂ ਚੀਜ਼ਾਂ ਸਭ ਦੇ ਘਰ ਨਹੀਂ ਹੁੰਦੀਆਂ, ਤੇ ਇਸ ਕਰਕੇ ਮੈਂ ਤੁਹਾਨੂੰ ਆਹ ਦੇਸੀ ਜਿਹੇ ਤਰੀਕੇ ਨਾਲ, ਸੌਖੇ ਜਿਹੇ ਤਰੀਕੇ ਨਾਲ ਜੂਸ ਬਣਾਉਣਾ ਸਿਖਾਇਆ ਕਿ ਜਿਨ੍ਹਾਂ ਦੇ ਘਰ ਜੂਸਰ ਨਹੀਂ ਵੀ ਹੈਗਾ, ਉਹ ਵੀ ਇਹ ਨਾ ਸੋਚਿਓ ਕਿ ਅਸੀਂ ਜੂਸ ਕਿਵੇਂ ਬਣਾਈਏ। ਇਸ ਤਰੀਕੇ ਨਾਲ ਜੂਸ ਬਣਾਉਣਾ ਹੈਗਾ ਤੁਸੀਂ ਤੇ ਪੀਣਾ ਹੈਗਾ। ਅੱਧੇ ਤਰਬੂਜ ਤੋਂ ਆਪਾਂ 3 ਗਲਾਸ ਜਿਹੜੇ ਜੂਸ ਦੇ ਆ ਜਿਹੜੇ ਉਹ ਬਣਾ ਲਏ ਨੇ। ਵਾਟਰਮੈਲਨ ਦਾ ਜੂਸ ਆ ਜਿਹੜਾ, ਉਹ 3 ਗਲਾਸ ਨਿਕਲੇ ਨੇ। ਹੁਣ ਮੈਂ ਟਰੇ ਲੈ ਕੇ ਆਉਣੀ ਆ ਤੇ ਬੀਬੀ ਨੂੰ ਪਿਲਾਉਣੀ। ਲਓ ਵੀ ਚੱਲਦੇ ਹਾਂ ਆਪਾਂ।
ਉਹਦੇ ਘਰ ਆਈ ਤਾਂ ਮੌਤ ਹੋ ਗਈ।
ਲਓ ਬਈ।
ਵੀ ਦਾਦਾ ਮੁੰਡੇ ਦਾ ਦਾਦਾ ਦਾ।
ਲਓ ਸੰਦੀਪ, ਤੇਰਾ ਵੀ ਹੈ। ਚੱਕ ਲਾ ਗਲਾਸ, ਚੱਕ, ਛਿਲਕੇ ਫੇਰ ਚੱਕੀ, ਪਹਿਲਾਂ ਜੂਸ ਪੀ ਲਾ। ਲੈ ਬੀਬੀ।
ਉੱਥੇ ਵੀ ਕੰਮ ਕਰਦੀ ਆ ਇਹ ਪਿੰਡ ਦਾ।
ਮੈਨੂੰ ਪਤਾ ਹੈ।
ਇਹੀ ਗੱਲਾਂ ਕਰਦੇ।
ਉਹ ਪਾ ਲਿਆ ਵਿੱਚ।
ਕੀ? ਉਹ ਤਾਂ ਪਾਇਆ ਨਹੀਂ ਸੱਚ। ਖੜ ਜਾ, ਖੜ ਜਾ ਸੰਦੀਪ, ਲਿਆ ਉਰੇ। ਸੰਦੀਪ, ਲਿਆ ਉਰੇ। ਲਓ ਜੀ, ਆਪਾਂ ਇੱਕ ਚੀਜ਼ ਤਾਂ ਭੁੱਲ ਹੀ ਗਏ ਸੀ। ਗਰਮੀਆਂ ਵਾਸਤੇ ਬੜੀ ਵਧੀਆ ਚੀਜ਼ ਹੈ ਇਹ ਗੂੰਦ ਕਤੀਰਾ।
ਅਸਲ ਗਲਾਸ ਛੋਟਾ।
ਗੂੰਦ ਕਤੀਰਾ ਨਾ ਆਪਾਂ ਰਾਤ ਭਿਉਂਤਾ ਸੀਗਾ ਥੋੜਾ ਜਿਹਾ, ਇੰਨਾ ਕੁ ਭਿਉਂ ਲਏ ਪੰਜ ਸੱਤ ਬੀਜ ਨਿੱਕੀ ਨਿੱਕੀ, ਹਨਾ, ਤੇ ਉਹ ਦੇ ਲਓ ਐਡੀ ਡੱਬੀ ਭਰ ਗਈ।
ਚਮਚਾ ਸੀ।
ਇੱਕ ਚਮਚ ਹੈਗਾ ਸੀ, ਇੱਕ ਚਮਚ ਸੀਗਾ ਬੀਬੀ ਕਹਿੰਦੀ, ਤੇ ਉਹ ਐਡੀ ਡੱਬੀ ਭਰ ਗਈ ਹੋਣੀ। ਤੇ ਲੈ।
ਇਹ ਤਾਂ ਥੋੜਾ ਹੈ।
ਕੀ ਥੋੜਾ?
ਭਰ ਜੂਗਾ।
ਸੰਦੀਪ, ਗਲਾਸ ਥੋੜਾ ਜਿਹਾ ਵੱਡਾ ਲਿਆ ਦੇ।
ਉਹ ਵੱਡੇ ਗਲਾਸ ਦੇ ਲੋ ਲੈਣੇ ਸੀ ਕੰਚ ਦਾ।
ਸੰਦੀਪ।
ਕੀ ਕਹਿੰਦੇ ਜੀ?
ਪਈ ਜਾਊਗਾ, ਬਸ ਸਰ ਗਿਆ ਮੈਨੂੰ ਲੱਗਦਾ। ਤੂੰ ਇੱਕ ਘੁੱਟ ਭਰ ਲਾ, ਉੱਤੋਂ ਦੀ ਫੇਰ ਪਾ ਲਾਂਗੇ। ਤੂੰ ਪੀ ਲਿਆ?
ਹਾਂ ਤਾਂ।
ਆ ਲੈ ਫੜ, ਇੰਨਾ ਕੁ ਹੋਰ ਲੈ ਜਾ।
ਚਮਚਾ ਬਣਾ ਕੇ ਜਾਂ ਮੈਨੂੰ।
ਆ ਲੈ ਜਾ। ਆ ਪਾ ਲਈ ਹੋਰ, ਫੜ ਲੈ ਜਾ, ਚਮਚਾ ਮਾਰ ਲਈ ਵਿੱਚ।
ਠੀਕ।
ਲਓ ਜੀ, ਗੂੰਦ ਕਤੀਰਾ ਪਾ ਲਿਆ ਤੇ ਚਮਚਾ ਵਿੱਚ ਮਾਰ ਮੂਰ ਕੇ ਐਨ ਵਧੀਆ ਬਣਾ ਲੈਣਾ। ਇੰਨਾ ਕੁ ਵਧੀਆ ਚੀਜ਼ ਹੈ ਇਹ, ਗੂੰਦ ਕਤੀਰਾ ਵੀ ਠੰਡਾ ਤੇ ਤਰਬੂਜ ਵੀ ਠੰਡਾ। ਤੇ ਅੱਜ ਨਿੰਬੂ ਪਾਇਆ ਵਿੱਚ, ਨਮਕ ਵੀ ਪਾਇਆ, ਨਿੰਬੂ ਵੀ ਪਾਇਆ। ਕਰਦੀ ਹੈ।
ਰਾਤ ਬੀਬੀ ਦੇ ਪੈਰ ਮੱਚਦੇ ਰਹੇ ਤੇ ਹੁਣ ਬੀਬੀ ਨੂੰ ਠੰਡੀਆਂ ਚੀਜ਼ਾਂ ਪਿਆਉਣੇ ਆ।
ਆਹੋ, ਤੜਕੇ ਹੀ ਮੱਚਦੇ ਸੀ।
ਆ ਲੈ, ਤੜਕੇ ਮੱਚਦੇ ਸੀ। ਬਹੁਤ ਸਵਾਦ ਬਣਿਆ,
ਬੱਚੇ ਨਹੀਂ ਕਦੇ ਪਾਏ ਗਏ।
ਬਹੁਤ ਸਵਾਦ ਬਣਿਆ ਜੀ, ਬਹੁਤ ਜ਼ਿਆਦਾ। ਤੁਸੀਂ ਬਣਾ ਕੇ ਦੇਖਿਓ। ਜੇ ਤੁਸੀਂ ਜ਼ਿਆਦਾ ਮਿੱਠੇ ਦੇ ਸ਼ੌਕੀਨ ਹੈ ਤਾਂ ਨਿੰਬੂ ਸਕਿੱਪ ਕਰ ਦਿਓ, ਤੇ ਜੇ ਤੁਸੀਂ ਮਿੱਠਾ ਜ਼ਿਆਦਾ ਨਹੀਂ ਪਸੰਦ ਕਰਦੇ, ਮਿਕਸ ਜਿਹਾ ਹੀ ਖੱਟ ਮਿੱਠਾ ਜੇ ਪਸੰਦ ਕਰਦੇ ਹੋ, ਤਾਂ ਜਿਵੇਂ ਮੈਂ ਨਮਕ ਤੇ ਨਿੰਬੂ ਪਾਇਆ, ਉਹ ਤੁਸੀਂ ਪਾ ਲਿਓ, ਠੀਕ ਹੈ ਜੀ। ਉਹ ਤੁਹਾਡੇ ਟੇਸਟ ਹੈ। ਰਾਤ ਨੂੰ ਗੂੰਦ ਕਤੀਰਾ ਭਿਉਂ ਕੇ ਰੱਖ ਲਿਓ। ਇੰਨਾ ਟੇਸਟੀ ਬਣਿਆ ਇਹ, ਬਹੁਤ ਜ਼ਿਆਦਾ। ਤੇ ਗਰਮੀਆਂ ਦੇ ਵਿੱਚ ਅੱਜ ਕੱਲ੍ਹ ਲੋ ਬਹੁਤ ਚੱਲਦੀ ਹੈ, ਲੋਆਂ ਤੋਂ ਬਚਣ ਲਈ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਜ਼ਰੂਰ ਬਣਾ ਕੇ ਪੀਓ। ਤੇ ਜ਼ਰੂਰੀ ਨਹੀਂ ਆ ਕਿ ਜੂਸਰ ਘਰ ਹੋਵੇ ਤੇ ਫੇਰ ਹੀ ਪੀਵਾਂਗੇ, ਠੀਕ ਹੈ ਜੀ। ਨਾਲੇ ਤਾਂ ਮੱਥਾ ਮਾਰਨਾ ਨਹੀਂ ਪਿਆ ਹੈਗਾ ਆਪਾਂ ਨੂੰ ਬੀਜ ਵਗੈਰਾ ਕੱਢਣ ਤੇ, ਸੌਖੇ ਜਿਹੇ ਤਰੀਕੇ ਨਾਲ ਜੂਸ ਨਿਕਲਿਆ ਆ। ਆਟੇ ਵਾਲੀ ਛਾਣਨੀ ਤਾਂ ਸਭ ਦੇ ਘਰੇ ਹੁੰਦੀ ਹੈ, ਆਟੇ ਵਾਲੀ ਛਾਣਨੀ ਨਾਲ ਹੀ ਜੂਸ ਬਣਾ ਲਿਆ। ਲਓ ਜੀ, ਬੀਬੀ ਕਹਿੰਦੀ ਨਾ ਵੀ ਤੂੰ ਆਟੇ ਵਾਲੀ ਛਾਣਨੀ ਸਟੀਲ ਦੀ ਜਿਹੜੀ ਹੁੰਦੀ ਆ ਉਹਦੇ ਨਾਲ ਦੱਸਿਆ, ਜਿਹੜੀ ਆਪਣੇ ਦੁੱਧ ਵਾਲੀ ਛਾਣਨੀ ਨਹੀਂ ਹੁੰਦੀ, ਪੋਣੀ ਹੁੰਦੀ ਹੈ ਦੁੱਧ ਪਾਉਣ ਵਾਲੀ ਸਟੀਲ ਦੀ, ਵੀ ਉਹਦੇ ਨਾਲ ਵੀ ਬਹੁਤ ਵਧੀਆ ਬਣ ਜੂਗਾ। ਹਾਂ, ਬੀਬੀ ਨੂੰ ਮੈਂ ਕਿਹਾ ਹਾਂ ਹੁਣੇ ਮੈਂ ਦੱਸ ਹੀ ਦੇਵਾਂ। ਬੀਬੀ ਕਹਿੰਦੀ ਲੈ ਆਟੇ ਵਾਲੀ ਛਾਣਨੀ ਨਾਲ ਬਣਾਇਆ ਤੇ ਉਹ ਦੁੱਧ ਵਾਲੀ ਪੌਣੀ ਨਾਲ ਬਣਾ ਲੈਂਦੀ। ਦੁੱਧ ਵਾਲੀ ਪੌਣੀ ਜਿਹੜੀ ਵੱਡੀ ਹੁੰਦੀ ਹੈ, ਜੇ ਤੁਹਾਡੇ ਘਰ ਵੱਡੀ ਦੁੱਧ ਵਾਲੀ ਪੌਣੀ ਹੈਗੀ ਹੈ ਤੁਸੀਂ ਉਹਦੇ ਨਾਲ ਬਣਾ ਸਕਦੇ ਹੋ, ਜੇ ਆਟੇ ਵਾਲੀ ਸਟੀਲ ਦੀ ਛਾਣਨੀ ਹੈਗੀ ਹੈ ਉਹਦੇ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਹਾਂ ਚਲੋ ਠੀਕ ਹੈ ਜੀ, ਤੁਸੀਂ ਵੀ ਬਣਾ ਕੇ ਪੀਓ ਤੇ ਅਸੀਂ ਵੀ ਪੀਂਦੇ ਹਾਂ। ਫਿਰ ਮਿਲਦੇ ਹਾਂ ਕੋਈ ਹੋਰ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।